ਦੋਸਤੋ, ਕਿਸੇ ਵੀ ਅਣਜਾਣ ਬੰਦੇ ਨੂੰ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕਿਰਾਏ ਦੇ ਉੱਤੇ ਰੱਖ ਰਹੇ ਹੋ ਤਾਂ ਉਸ ਦੀ ਜਿਹੜੀ ਆ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਆ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਉਹ ਬੰਦਾ ਕਿੱਥੋਂ ਆਇਆ ਹੈ ਤੇ ਉਹਦਾ ਕੀ ਬੈਕਗ੍ਰਾਉਂਡ ਹੈ ਤੇ ਉਹਦੇ ਉੱਤੇ ਕੋਈ ਕੇਸ ਵਗੈਰਾ ਤਾਂ ਨਹੀਂ ਦਰਜ ਹੋਇਆ, ਤਾਂ ਕਿ ਤੁਸੀਂ ਕੋਈ ਮੁਸੀਬਤ ਵਿੱਚ ਨਾ ਆ ਸਕੋ। ਸੋ ਇਸ ਕਰਕੇ ਜਦੋਂ ਵੀ ਤੁਸੀਂ ਆਪਣੇ ਘਰ 'ਚ ਕਿਸੇ ਨੂੰ ਕਿਰਾਏ ਤੇ ਰੱਖਣਾ ਤਾਂ ਉਸ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾਓ, ਤਾਂ ਕਿ ਤੁਹਾਡੇ ਨਾਲ ਕੋਈ ਵੀ ਮਿਸ ਹੈਪਨਿੰਗ ਨਾ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ। ਦਿੱਤੇ ਹੋਏ ਸਟੈਪ ਫੋਲੋ ਕਰਕੇ ਤੁਸੀਂ ਜਾਣ ਸਕਦੇ ਕਿ ਕਿੱਦਾਂ ਤੁਸੀਂ ਜਿਹੜੀ ਵੈਰੀਫਿਕੇਸ਼ਨ ਆ ਉਹ ਕਰਨੀ ਹੈ।
ਕਿਸੇ ਵੀ ਕਿਰਾਏਦਾਰ ਦੀ ਵੈਰੀਫਿਕੇਸ਼ਨ ਕਰਾਉਣ ਵਾਸਤੇ ਤੁਸੀਂ ਆਪਣੇ ਫੋਨ ਦੇ ਵਿੱਚ ਇੱਕ ਐਪ ਡਾਊਨਲੋਡ ਕਰਨੀ ਆ। ਪਲੇ ਸਟੋਰ ਤੇ ਜਾਣਾ ਤੁਸੀਂ, ਪਲੇ ਸਟੋਰ ਤੇ ਤੁਸੀਂ ਸਰਚ ਕਰਨਾ ਹੈ ਪੀਪੀ ਸਾਂਝ, ਪੀਪੀ ਉੱਪਰ ਲਿਖਿਆ ਹੋਇਆ ਐਪਲੀਕੇਸ਼ਨ ਤੁਸੀਂ ਡਾਊਨਲੋਡ ਕਰਨੀ ਆ। ਇਸ ਐਪਲੀਕੇਸ਼ਨ ਡਾਊਨਲੋਡ ਕਰਨ ਤੋਂ ਬਾਅਦ ਮੇਰੀ ਆਲਰੇਡੀ ਜਿਹੜੀ ਇੰਸਟਾਲ ਹੋਈ ਹੋਈ ਆ ਤੇ ਉਸ ਦੇ ਉੱਤੇ ਮੈਂ ਇਹਨੂੰ ਫੋਨ ਨਾਲ O T P ਦੇ ਕੇ ਲੌਗਇਨ ਕੀਤਾ ਹੋਇਆ, ਤੁਸੀਂ ਵੀ ਇਹ ਕਰ ਲਿਓ। ਤੇ ਮੈਂ ਓਪਨ ਕਰ ਲੈਂਦਾ ਹੁਣ, ਮੇਰੀ ਆਲਰੇਡੀ ਹੈਗੀ ਜਿਹੜੀ ਸਾਈਨ ਹੋਈ ਹੋਈ। ਤੇ ਓਪਨ ਕਰਨ ਤੋਂ ਬਾਅਦ ਇੱਥੇ ਵੈਰੀਫਿਕੇਸ਼ਨ ਵਾਲਾ ਆਪਸ਼ਨ ਆਉਂਦੀ ਹੈ, ਇਹਨੂੰ ਓਕੇ ਕਰਨਾ ਤੁਸੀਂ। ਵੈਰੀਫਿਕੇਸ਼ਨ ਵਾਲੇ ਨੂੰ ਓਕੇ ਕਰਨ ਤੋਂ ਬਾਅਦ ਇੱਥੇ ਟੈਨੈਂਟ ਵੈਰੀਫਿਕੇਸ਼ਨ ਲਿਖਿਆ ਹੋਇਆ, ਮਤਲਬ ਕਿ ਕਿਰਾਏਦਾਰ ਦੀ ਵੈਰੀਫਿਕੇਸ਼ਨ, ਇਹਨੂੰ ਓਕੇ ਕਰ ਲਿਓ। ਓਕੇ ਕਰਨ ਤੋਂ ਬਾਅਦ ਅਪਲਾਈ ਕਰ ਦਿਓ। ਅਪਲਾਈ ਕਰਨ ਤੋਂ ਬਾਅਦ ਇੱਥੇ ਟੈਨੈਂਟ ਦਾ ਨਾਮ, ਕਿਰਾਏਦਾਰ ਦਾ ਨਾਮ, ਜਿਹੜਾ ਵੀ ਤੁਸੀਂ ਨਾਮ ਭਰਨਾ ਚਾਹੁੰਦੇ ਆ, ਕਿਰਾਏਦਾਰ ਦਾ ਨਾਮ ਆਉਣਾ ਇੱਥੇ। ਤੁਹਾਨੂੰ ਮੋਟਾ ਮੋਟਾ ਮੈਂ ਦੱਸ ਦਿੰਦਾ ਕਿੱਦਾਂ ਕਿੱਦਾਂ ਹੋਣਾ ਹੈ। ਇੱਥੇ ਕਿਰਾਏਦਾਰ ਦਾ ਨਾਮ ਆਉਣਾ ਹੈ, ਇੱਥੇ ਉਹਦਾ ਕੱਚਾ ਨਾਮ ਕੋਈ ਵੀ, ਜਿਵੇਂ ਲਾਲੀ ਸ਼ਾਲੀ ਜੋ ਵੀ ਉਹਨੂੰ ਕਹਿੰਦੇ ਆ, ਕੱਚੇ ਨਾਮ ਦੇ ਨਾਲ ਜਾਣਦੇ ਆ, ਉਹ ਲਿਖਣਾ ਇੱਥੇ ਨਾਮ। ਅਤੇ ਇੱਥੇ ਉਸਦਾ ਜਿਹੜਾ ਫਾਦਰ ਦਾ ਨਾਮ ਮੈਂਸ਼ਨ ਕਰਨਾ, ਫਾਦਰ ਦਾ ਨਾਮ ਇੱਥੇ ਉਹਦਾ ਫਾਦਰ ਦਾ ਨਾਮ ਮੈਂਸ਼ਨ ਕਰ ਦੇਣਾ। ਅਤੇ ਇੱਥੇ ਜੈਂਡਰ ਮੈਂਸ਼ਨ ਕਰ ਦੇਣਾ, ਕੌਣ ਰਹਿੰਦਾ, ਮੇਲ ਫੀਮੇਲ ਜੋ ਵੀ ਹੈ ਨਾ, ਅਤੇ ਉਹ ਮੈਂਸ਼ਨ ਕਰ ਦੇਣਾ। ਉਸ ਤੋਂ ਬਾਅਦ ਉਹ ਕੀ ਕਰਦਾ ਹੈ, ਓਕੂਪੇਸ਼ਨ ਕੀ, ਕੰਮਕਾਰ ਕੀ ਕਰਦਾ ਉਹ ਹੈ ਨਾ, ਉਹ ਇੱਥੇ ਮੈਂਸ਼ਨ ਕਰ ਦੇਣਾ। ਜਿਵੇਂ ਕੋਈ ਵੀ ਜਿਹੜੇ ਇਹਦੇ ਵਿੱਚ ਕੰਮ ਲਿਖਿਆ ਹੋਇਆ, ਕੋਈ ਵੀ ਕਰਦਾ ਉਹ ਇਹ 'ਚ ਮੈਂਸ਼ਨ ਕਰਕੇ ਤੁਸੀਂ ਸਿਲੈਕਟ ਕਰ ਸਕਦੇ ਆ। ਅਤੇ ਟੈਨੈਂਟ ਦਾ ਮੋਬਾਇਲ ਨੰਬਰ ਇੱਥੇ, ਜਿਵੇਂ ਕਿਰਾਏਦਾਰ ਦਾ ਜਿਹੜਾ ਮੋਬਾਇਲ ਨੰਬਰ ਹੈ, ਇੱਥੇ ਤੁਸੀਂ ਮੈਂ ਮੈਂਸ਼ਨ ਕਰਨਾ। ਉਸ ਤੋਂ ਬਾਅਦ ਗੈਟ O T P 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ O T P ਤੁਸੀਂ ਫਿਲ ਕਰ ਦੇਣਾ, O T P ਦੀ ਆਪਸ਼ਨ ਆ ਜਾਊਗੀ, ਉਸ O T P ਨੂੰ ਉੱਥੇ ਤੁਸੀਂ ਮੈਂਸ਼ਨ ਕਰ ਦਿਓ। ਅਤੇ ਉਹਦੀ ਡੇਟ ਆਫ ਬਰਥ ਉਹਦੀ ਡੇਟ ਆਫ ਬਰਥ ਜ਼ਰੂਰ ਮੈਂਸ਼ਨ ਇੱਥੇ ਕਰ ਦਿਓ। ਅਤੇ ਉਸ ਤੋਂ ਬਾਅਦ ਉਹ ਇਕੱਲਾ ਰਹਿੰਦਾ, ਪਰਿਵਾਰ 'ਚ ਰਹਿੰਦਾ ਹੈ, ਮੈਰੀਟਲ ਫੈਮਿਲੀ ਆ, ਕੋਈ ਸ਼ੇਅਰਡ ਕਿਸੇ ਨਾਲ ਰਹਿੰਦਾ, ਲਿਵਿੰਗ 'ਚ ਰਹਿੰਦਾ, ਸਾਰਾ ਕੁਛ ਇੱਥੇ ਮੈਂਸ਼ਨ ਕਰਨਾ ਤੁਸੀਂ ਹੈਂ। ਉਸ ਤੋਂ ਬਾਅਦ ਟੈਨੈਂਟ ਦੀ, ਉਹ ਤੋਂ ਬਾਅਦ ਕਿਰਾਏਦਾਰ ਦੀ ਜਿਹੜੀ ਈਮੇਲ I D ਆ ਉਹ ਮੈਂਸ਼ਨ ਕਰ ਦਿਓ ਅਤੇ ਉਹਦਾ ਵੋਟਰ ਕਾਰਡ ਵਗੈਰਾ ਉਹ ਵੀ ਇੱਥੇ ਤੁਸੀਂ ਭਰ ਦਿਓ। ਵੋਟਰ ਕਾਰਡ ਦਾ ਨੰਬਰ ਜਿਹੜਾ ਉਹ ਵੀ ਇੱਥੇ ਤੁਸੀਂ ਭਰ ਦਿਓ। ਅਤੇ ਉਹਦਾ ਹਾਊ ਹੁਣ ਅੱਗੇ ਜਿਹੜਾ ਜਿਹੜੀ ਪ੍ਰੋਪਰਟੀ 'ਚ ਉਹ ਰਹਿਣ ਲੱਗਿਆ, ਜਿਹੜੀ ਤੁਹਾਡੀ ਪ੍ਰੋਪਰਟੀ ਆ ਉਹ ਉਹਦਾ ਐਡਰੈਸ ਤੁਸੀਂ ਇੱਥੇ ਮੈਂਸ਼ਨ ਮੈਂਸ਼ਨ ਕਰਨਾ, ਹਾਊਸ ਨੰਬਰ ਮੈਂਸ਼ਨ ਕਰ ਦਿਓ, ਗਲੀ ਦਾ ਨੰਬਰ ਮੈਂਸ਼ਨ ਕਰ ਦਿਓ, ਕਲੋਨੀ ਕਿਹੜੀ 'ਚ ਰਹਿੰਦੇ, ਕਲੋਨੀ ਉਹ ਮੈਂਸ਼ਨ ਕਰ ਦਿਓ, ਇੰਡੀਆ ਇੰਡੀਆ ਦੇ ਵਿੱਚ ਕਿਹੜੀ ਸਟੇਟ ਦੇ ਵਿੱਚ ਰਹਿੰਦੇ ਤੁਸੀਂ, ਪੰਜਾਬ 'ਚ ਨਾ, ਉਹ ਮੈਂਸ਼ਨ ਕਰ ਦਿਓ, ਪੰਜਾਬ ਮੈਂਸ਼ਨ ਕਰ ਦਿਓ। ਉਸ ਤੋਂ ਬਾਅਦ ਪੁਲਿਸ ਸਟੇਸ਼ਨ ਵਗੈਰਾ ਜੋ ਵੀ, ਉਸ ਤੋਂ ਬਾਅਦ ਡਿਸਟ੍ਰਿਕਟ ਸਿਲੈਕਟ ਕਰ ਲਿਓ। ਡਿਸਟ੍ਰਿਕਟ ਸਿਲੈਕਟ ਕਰਨ ਤੋਂ ਬਾਅਦ ਪੁਲਿਸ ਸਟੇਸ਼ਨ ਇੱਥੇ ਇੱਥੇ ਆਪਸ਼ਨ ਪੁਲਿਸ ਸਟੇਸ਼ਨ ਦੀ ਆ ਜਾਣੀ, ਪੁਲਿਸ ਸਟੇਸ਼ਨ ਸਿਲੈਕਟ ਕਰ ਲਿਓ। ਅਤੇ ਕਿਹੜੀ ਵਿਲੇਜ ਸ਼ੀਟ ਸ਼ਹਿਰ ਦੇ ਤੁਸੀਂ ਰਹਿੰਦੇ ਆ ਉਹ ਇੱਥੇ ਸਿਲੈਕਟ ਕਰ ਲਿਓ, ਇੱਥੇ ਸ਼ੋਅ ਹੋ ਜਾਣਾ। ਅਤੇ ਉਸ ਤੋਂ ਬਾਅਦ ਪਿੰਨ ਕੋਡ ਆਪਣਾ ਡਾਲ ਦਿਓ ਇੱਥੇ ਇੱਥੇ ਪਿੰਨ ਕੋਡ ਪਾ ਦਿਓ। ਉਸ ਤੋਂ ਬਾਅਦ ਜਿਹੜਾ ਕਿਰਾਏਦਾਰ ਦਾ ਐਡਰੈਸ ਆ, ਜਿੱਥੇ ਕਿਰਾਏਦਾਰ ਜਿੱਥੇ ਦਾ ਉਹਦਾ ਪੱਕਾ ਐਡਰੈਸ ਆ, ਜਿੱਥੇ ਰਹਿੰਦਾ ਸੀਗਾ ਪਹਿਲਾਂ, ਉਹ ਉਹਦਾ ਪੱਕਾ ਆਧਾਰ ਕਾਰਡ ਦੇ ਉੱਤੇ ਐਡਰੈਸ ਲਿਖਿਆ ਹੋਇਆ, ਉਹ ਇੱਥੇ ਤੁਸੀਂ ਮੈਂਸ਼ਨ ਕਰਨਾ ਕਿਰਾਏਦਾਰ ਦਾ ਐਡਰੈਸ। ਇੱਥੇ ਤੁਸੀਂ ਉਹਦਾ ਹਾਊਸ ਨੰਬਰ ਮੈਂਸ਼ਨ ਕਰ ਦਿਓ, ਸਟਰੀਟ ਨੰਬਰ ਮੈਂਸ਼ਨ ਕਰ ਦਿਓ, ਗਲੀ ਨੰਬਰ ਜੋ ਵੀ ਆ ਉਹ ਮੈਂਸ਼ਨ ਕਰ ਦਿਓ ਅਤੇ ਕਿਹੜੀ ਸਟੇਟ ਦਾ ਰਹਿਣੇ ਵਾਲਾ ਉਹ ਸਟੇਟ ਜ਼ਰੂਰ ਮੈਂਸ਼ਨ ਕਰ ਦਿਓ, ਹੈ ਨਾ। ਜਿਵੇਂ ਆਪਾਂ ਸਮਝਦੇ ਵੀ ਅਸਾਮ ਦਾ ਰਹਿਣੇ ਵਾਲਾ ਉਹ, ਤਾਂ ਅਸਾਮ ਮੈਂਸ਼ਨ ਕਰ ਦਿਓ। ਅਸਾਮ ਮੈਂਸ਼ਨ ਕਰਨ ਤੋਂ ਬਾਅਦ ਉਹਦਾ ਡਿਸਟ੍ਰਿਕਟ ਮੈਂਸ਼ਨ ਕਰ ਦਿਓ ਇੱਥੇ। ਡਿਸਟ੍ਰਿਕਟ ਮੈਂਸ਼ਨ ਕਰਨ ਤੋਂ ਬਾਅਦ ਉਹਦਾ ਜਿਹੜਾ ਪੁਲਿਸ ਸਟੇਸ਼ਨ ਆ ਪੈਂਦਾ ਉਹ ਮੈਂਸ਼ਨ ਕਰਿਓ, ਪੁੱਛ ਕੇ ਉਹਨੂੰ ਵੀ ਕਿਹੜਾ ਪੁਲਿਸ ਸਟੇਸ਼ਨ ਤੈਨੂੰ ਪੈਂਦਾ, ਉਹ ਪੁ- ਪੁਲਿਸ ਸਟੇਸ਼ਨ ਮੈਂਸ਼ਨ ਕਰ ਦਿਓ। ਅਤੇ ਉਸ ਤੋਂ ਬਾਅਦ ਗਲੀ, ਕਿਹੜਾ ਪਿੰਡ ਆ ਉਹ ਮੈਂਸ਼ਨ ਕਰ ਦਿਓ ਅਤੇ ਉਹਦਾ ਪਿੰਨ ਕੋਡ ਕਿੰਨਾ, ਉਹਦਾ ਪਿੰਨ ਕੋਡ ਨੰਬਰ ਕਿੰਨਾ, ਉਹ ਇੱਥੇ ਮੈਂਸ਼ਨ ਕਰ ਦਿਓ, ਹੈ ਨਾ। ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਦੋਸਤੋ ਤੁਸੀਂ ਜਿਹੜਾ ਤੁਹਾਡਾ ਕਿਰਾਏਦਾਰ ਆ, ਉਹਦੇ ਜਿਹੜਾ ਗੁਆਂਢੀ ਆ, ਕੋਈ ਨੇਟਿਵ ਆ ਜਿਹੜਾ, ਉਹਦਾ ਤੁਸੀਂ ਐਡਰੈਸ ਵੀ ਇੱਥੇ ਨਾ ਨਾਮ ਅਤੇ ਨੰਬਰ ਉਹਦਾ ਮੈਂਸ਼ਨ ਜ਼ਰੂਰ ਕਰਨਾ ਤਾਂ ਕਿ ਉਹਦਾ ਵੀ ਕੋਈ ਗਵਾਹ ਹੋ ਸਕੇ। ਉਹਦਾ ਨਾਮ, ਨੰਬਰ, ਉਹਦੇ ਕਿਰਾਏਦਾਰ ਦਾ ਜਿਹੜਾ ਉੱਥੇ ਜੇ ਪਰਮਾਨੈਂਟ ਐਡਰੈਸ ਆ, ਉਹਦੇ ਨਾਲ ਦੇ ਕੋਈ ਗਵਾਹ ਹੈ, ਉਹਦਾ ਨੇਟਿਵ ਆ ਜਿਹੜਾ ਉਹਦਾ ਗੁਆਂਢੀ ਆ, ਉਹਦਾ ਤੁਸੀਂ ਇੱਥੇ ਐਡਰੈਸ ਸ਼ੋਅ ਕਰਨਾ, ਉਹਦਾ ਨਾਮ ਇੱਥੇ, ਉਹਦੇ ਫਾਦਰ ਦਾ ਨਾਮ, ਮੋਬਾਇਲ ਨੰਬਰ ਉਹਦਾ ਉਹਦਾ ਮੋਬਾਇਲ ਨੰਬਰ, ਉਹ ਕੀ ਕੰਮ ਕਰਦਾ, ਓਕੂਪੇਸ਼ਨ ਉਹਦਾ ਇੱਥੇ ਐਡਰੈਸ। ਉਸ ਤੋਂ ਬਾਅਦ ਉਹਦਾ ਕਿ ਉਹ ਕੀ ਕੰਮ ਕਰਦਾ, ਉਹਦਾ ਓਕੂਪੇਸ਼ਨ ਤੁਸੀਂ ਸਿਲੈਕਟ ਕਰਨਾ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦਾ ਐਡਰੈਸ ਇੱਥੇ ਮੈਂਸ਼ਨ ਕਰਨਾ ਅਤੇ ਇੱਦਾਂ ਕਰਕੇ ਤੁਸੀਂ ਇੱਕ ਓਕੂਪੇਸ਼ਨ ਤੁਸੀਂ ਕੰਪਲੀਟ ਕਰ ਲਈ। ਅਤੇ ਉਸ ਤੋਂ ਬਾਅਦ ਤੁਸੀਂ ਦੂਜੇ ਜਿਹੜਾ ਰੈ ਉਸ ਤੋਂ ਬਾਅਦ ਜੇ ਜਿਹੜਾ ਤੁਹਾਨੂੰ ਕਿਰਾਏਦਾਰ 'ਤੇ ਰੱਖਣ ਵਾਸਤੇ ਲੈ ਕੇ ਕੋਈ ਬੰਦਾ ਆਇਆ ਵੀ ਇਹ ਬੰਦਾ ਕਿਰਾਏਦਾਰ, ਇਹ ਬੰਦਾ ਕਿਰਾਏ ਦੇ ਉੱਤੇ ਰੱਖ ਲਓ, ਹੈ ਨਾ, ਉਹ ਬੰਦੇ ਦਾ ਤੁਸੀਂ ਜਿਹੜਾ ਉਹਦਾ ਗਵਾਹ ਏ, ਉਹਦਾ ਵੀ ਇੱਕ ਇੱਥੇ ਤੁਸੀਂ ਮੈਂਸ਼ਨ ਕਰਨਾ, ਉਹਦਾ ਨਾਮ, ਉਹਦੇ ਫਾਦਰ ਦਾ ਨਾਮ, ਮੋਬਾਇਲ ਨੰਬਰ, ਕੀ ਕੰਮ ਕਰਦਾ, ਉਹਦਾ ਐਡਰੈਸ। ਇੱਦਾਂ ਹੀ ਦੋ ਤੁਸੀਂ ਉਹਨਾਂ ਦੇ ਗਵਾਹ ਜ਼ਰੂਰ ਆਪਣੇ ਆਹ ਆਹ ਦੋ ਗਵਾਹ, ਇਹ 'ਚ ਵੀ ਤੁਸੀਂ ਦੋ ਗਵਾਹ ਰੱਖਣੇ ਆ। ਇੱਦਾਂ ਤੁਸੀਂ ਦੋ ਉਹਦੇ ਗਵਾਹ ਦੀ ਜਿਹੜੇ ਉਹਦਾ ਐਡਰੈਸ ਆ ਅਤੇ ਫੋਨ ਨੰਬਰ ਆ, ਉਹ ਉਹਦਾ ਮੈਂਸ਼ਨ ਜ਼ਰੂਰ ਕਰ ਲੈਣਾ। ਅਤੇ ਉਸ ਤੋਂ ਬਾਅਦ ਅਤੇ ਉਸ ਤੋਂ ਬਾਅਦ ਜਿੱਥੇ ਉਹ ਕੰਮ ਕਰਦਾ ਉਹ ਉਹ ਇੱਥੇ ਤੁਸੀਂ ਮੈਂਸ਼ਨ ਕਰਨਾ ਕਿੱਥੇ ਕੰਮ ਕਰਦਾ ਉਹ, ਕਿਹੜੇ ਓਨਰ ਕੋਲ ਕੰਮ ਕਰਦਾ ਹੈ ਉਹ ਅਤੇ ਕਿੱਥੇ ਉਹਦਾ ਕੰਮ ਦਾ ਜਿਹੜਾ ਕੰਮ ਕਿਹੜੇ ਥਾਂ 'ਤੇ ਕੰਮ ਕਰਦਾ ਉਹ ਨਾ, ਐਡਰੈਸ ਆਫ ਵਰਕ, ਕਿਹੜੇ ਐਡਰੈਸ ਦੇ ਉੱਤੇ ਕੰਮ ਕਰਦਾ ਹੈ, ਉਹਦਾ ਫੋਨ ਨੰਬਰ ਹੋਣਾ ਚਾਹੀਦਾ, ਲੈਂਡਲਾਈਨ ਨੰਬਰ ਹੋਣਾ ਚਾਹੀਦਾ। ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦੇ ਕੋਲ ਕੋਈ ਵੈ ਵੈਪਨ ਤਾਂ ਨਹੀਂ, ਉਹ ਕੋਈ ਉਹਦਾ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਉਹ ਵੀ ਤੁਸੀਂ ਇੱਥੇ ਮੈਂਸ਼ਨ ਕਰਨਾ, ਯੈਸ ਨੋ 'ਚ ਕ ਕਲਿੱਕ ਕਰਨਾ। ਅਤੇ ਉਸ ਤੋਂ ਬਾਅਦ ਜਿਹੜੇ ਜਿੱਥੇ ਉਹ ਕਿਰਾਏ 'ਤੇ ਰਹਿਣ ਲੱਗਿਆ, ਓਨਰ ਦਾ ਨਾਮ, father name, phone number, purpose of ਕਿਹੜੇ ਏਰੀਏ ਦੇ ਵਿੱਚ ਉਹ ਰਹਿਣ ਲੱਗਿਆ, ਉਹ ਕਮਰਸ਼ੀਅਲ ਆ ਜਾਂ ਉਹ ਦੂਜਾ, ਕਿਹੜੇ ਏਰੀਏ ਦੇ ਵਿੱਚ ਉਹ ਰਹਿਣ ਲੱਗਿਆ ਉਹ ਰੈਜ਼ੀਡੈਂਸ਼ੀਅਲ ਆ ਕਿ ਕਮਰਸ਼ੀਅਲ ਆ, ਉਹ ਉਹ ਤੁਸੀਂ ਮੈਂਸ਼ਨ ਕਰਨਾ ਉਰੇ। ਅਤੇ ਉਹਦਾ ਓਕੋ ਸਿਲੈਕਟ ਓਕੂਪੇਸ਼ਨ ਸਿਲੈਕਟ ਕਰਨਾ ਵੀ ਕਿਹੜਾ ਉਹਦਾ ਓਕੂਪੇਸ਼ਨ ਆ, ਜਿਹੜਾ ਓਨਰ ਆ ਜਿਹੜਾ ਓਨਰ ਆ ਉਹਦਾ ਕੀ ਓਕੂਪੇਸ਼ਨ ਆ, ਉਹ ਵੀ ਤੁਸੀਂ ਇੱਥੇ ਸਿਲੈਕਟ ਕਰ ਲੈਣਾ। ਅਤੇ ਉਸ ਤੋਂ ਬਾਅਦ ਜਿਹੜਾ ਲੈਂਡ ਦਾ ਮਾਲਕ ਆ ਉਹਦਾ house number, street number, village number ਅਤੇ ਸਾਰਾ ਕੁਛ, ਸਟੇਟ ਜੋ ਵੀ ਸਾਰਾ ਕੁਛ ਮੈਂਸ਼ਨ ਕਰਨਾ ਅਤੇ ਉਹਦਾ ਪੁਲਿਸ ਸਟੇਸ਼ਨ ਵੀ ਇੱਥੇ ਲਿਖਾਉਣਾ ਅਤੇ ਉਸ ਤੋਂ ਬਾਅਦ ਉਹਦਾ ਪਿੰਨ ਕੋਡ ਵੀ ਇੱਥੇ ਮੈਂਸ਼ਨ ਕਰ ਹੋਣਾ ਅਤੇ ਉਸ ਇੱਥੇ ਜਿਹੜੀ ਆ ਫੋਟੋ ਕਾਪੀ ਅਟੈਚ ਹੋਣੀ ਹੈ ਇੱਕ, ਅਤੇ ਜਿਹੜਾ ਕਿਰਾਏਦਾਰ ਆ ਉਹਦਾ ਉਹਦਾ ਪ੍ਰੂਫ ਸ ਇੱਥੇ ਅਟੈਚ ਹੋਣਾ। ਜਿਹੜਾ ਕਿਰਾਏਦਾਰ ਆ ਉਹਦਾ ਪ੍ਰੂਫ ਇੱਥੇ ਅਟੈਚ ਹੋਣਾ ਜਿਹਦੇ ਉੱਤੇ ਐਡਰੈਸ ਲਿਖਿਆ ਹੋਇਆ ਅਤੇ ਰੈਜ਼ੀਡੈਂਸ਼ੀਅਲ ਪ੍ਰੂਫ ਹੋਣਾ ਚਾਹੀਦਾ। ਉਹ ਜਿਹੜਾ ਕਿਰਾਏਦਾਰ ਆ ਉਹਦੀ ਇੱਥੇ ਫੋਟੋ ਅਪਲੋਡ ਹੋਣੀ ਆ। ਉਸ ਤੋਂ ਬਾਅਦ ਉਹਦਾ ਐਡਰੈਸ ਅਪਲੋਡ ਹੋਣਾ, ਜਿਹੜਾ ਐਡਰੈਸ ਵਾਲੀ ਫੋਟੋ ਆ, ਉਹ ਪ੍ਰੂਫ ਆ ਜਿਹੜਾ ਉਹ ਅਪ ਇੱਥੇ ਅਪਲੋਡ ਹੋਣਾ ਅਤੇ ਉਸ ਤੋਂ ਬਾਅਦ ਓਨਰ ਦੀ I D proof ਇੱਥੇ ਅਪਲੋਡ ਹੋਣੀ ਆ ਅਤੇ ਕੋਈ ਰੈਂਟ ਐਗਰੀਮੈਂਟ ਹੋਇਆ ਹੋਇਆ ਜਿਹੜਾ ਉਹ ਰੈਂਟ ਐਗਰੀਮੈਂਟ ਇੱਥੇ ਡਾਊਨਲੋਡ ਹੋਣਾ। ਇੱਥੇ ਡਾਊਨਲੋਡ ਕਰਨ ਤੋਂ ਬਾਅਦ ਇੱਥੇ ਕੋਈ ਵੀ ਆਧਾਰ ਕਾਰਡ ਵਗੈਰਾ ਕੋਈ ਵੀ ਤੁਸੀਂ ਇੱਦਾਂ ਦਾ ਪ੍ਰੂਫ ਨਹੀਂ ਡਾਊਨਲੋਡ ਕਰਨਾ। ਆਧਾਰ ਕਾਰਡ ਇੱਥੇ ਲਿਖਿਆ ਹੋਇਆ, "Please do not upload your Aadhaar card." ਇੱਥੇ ਆਧਾਰ ਕਾਰਡ ਨਹੀਂ ਅਪਲੋਡ ਹੋਣਾ। ਇਸ ਤੋਂ ਬਾਅਦ ਇੱਥੇ ਰਜਿਸਟਰ ਵਾਲੇ ਬਟਨ ਦਬਾ ਦਿਓ। ਰਜਿਸਟਰ ਵਾਲੇ ਬਟਨ ਦਬਾਉਣ ਤੋਂ ਬਾਅਦ ਕੋਈ ਫੀਸ ਫੂਸ ਦੀ ਆਪਸ਼ਨ ਆਊਗੀ, ਉਹ ਆਪਣਾ ਫੀਸ ਤੁਸੀਂ ਫਿਲ ਕਰ ਲਿਓ। ਫਿਲ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਵੈਰੀਫਿਕੇਸ਼ਨ ਆ ਅੱਗੇ ਪ੍ਰੋਸੀਜਰ ਵਾਸਤੇ ਚਲੇ ਜੂਗੀ ਅਤੇ ਤੁਹਾਡੀ ਉਹਦੇ ਬਾਅਦ ਤੁਸੀਂ ਉਹਦਾ ਸਟੇਟਸ ਵੀ ਚੈੱਕ ਕਰ ਸਕਦੇ ਆ। ਸੋ ਇੱਦਾਂ ਕਰਕੇ ਤੁਸੀਂ ਆਪਣੇ ਜਿਹੜੇ ਕਿਰਾਏਦਾਰ ਦੀ ਜਿਹੜੀ ਆ ਵੈਰੀਫਿਕੇਸ਼ਨ ਕਰਾ ਸਕਦੇ ਆ, ਕਿਸੇ ਵੀ ਬਾਹਰਲੇ ਕਿਰਾਏਦਾਰ ਦੀ ਵੈਰੀਫਿਕੇਸ਼ਨ ਕਰਾ ਸਕਦੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿਰਾਏਦਾਰ ਜਿਹੜਾ ਤੁਸੀਂ ਰੱਖ ਰਹੇ ਆ ਉਹਦੇ ਉੱਤੇ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ, ਉਹ ਕਿਤੇ ਕੋਈ ਬੈਕਗਰਾਉਂਡ ਉਹਦਾ ਕੋਈ ਕ੍ਰਿਮੀਨਲ ਤਾਂ ਨਹੀਂ ਹੈਗਾ, ਉਹ ਤੁਸੀਂ ਚੈੱਕ ਕਰ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।